ਭੰਗੜਾ ਤਾਂ ਸੱਜਦਾ, ਨੱਚਣਾ ਲੈਫਟੀਨੈਂਟ ਸਾਹਿਬ, ਭੰਗੜਾ ਤਾਂ ਸੱਜਦਾ। ਉਹ ਭਾਰੀ ਬਰਫੀ ਕੱਟਣ ਗਿਆ ਸੀ, ਉਹ ਕੱਟ ਕੇ ਲਿਆਂਦਾ ਖੀਰਾ, ਭੰਗੜਾ ਤਾਂ ਸੱਜਦਾ, ਨੱਚੇ ਭਾਬੀ ਤੇ ਵੀਰਾ, ਭੰਗੜਾ ਤਾਂ ਸੱਜਦਾ। ਹਰਿਆ ਹਰਿਆ ਕਾ, ਹਰਿਆ ਹਰਿਆ ਕਾ, ਮੁੰਡੇ ਦੇ ਵੀਰੇ ਨੂੰ ਗੋਡੇ ਗੋਡੇ ਚਾ, ਮੁੰਡੇ ਦੇ ਵੀਰੇ ਨੂੰ ਗੋਡੇ ਗੋਡੇ ਚਾ।
ਮਹਿਸੂਸ ਹੋ ਰਿਹਾ ਜੀ after so much of hard work. ਮਿਹਨਤ ਦੇ ਬਾਅਦ ਜਦੋਂ ਸਕਸੈਸ ਮਿਲਦਾ ਤਾਂ ਵਧੀਆ ਮਹਿਸੂਸ ਹੁੰਦਾ ਹੈ। ਤੇ I didn't clear my attempt S S B in the first four attempts. ਤੋ ਲਾਸਟ ਅਟੈਂਪਟ ਵਿੱਚ, ਮੇਰਾ ਲਾਸਟ ਅਟੈਂਪਟ ਸੀ ਫਿਫਥ ਅਟੈਂਪਟ। ਜੇ ਇਹ ਵੀ ਨਾ ਹੁੰਦਾ ਤਾਂ ਸ਼ਾਇਦ ਮੈਂ ਮੇਰੀ ਡੈਸਟੀਨੀ ਕਿਤੇ ਹੋਰ ਹੁੰਦੀ। Finally I cleared it and I am very happy for it. ਬਹੁਤ ਸਾਰੇ ਦੋਸਤ ਨੇ ਜੋ even ninth, tenth, eleventh attempt ਤੱਕ ਵੀ ਗਏ ਨੇ। ਜੇ ਮੈਂ ਇਸ ਆਪਦੇ ਚੈਨਲ ਦੇ ਥਰੂ ਸੰਦੇਸ਼ਾ ਦੇਣਾ ਚਾਹੁੰਦਾ ਕਿ ਜੇ ਕੋਈ ਵੀ ਇਹ, ਕੋਈ ਵੀ ਨੌਜਵਾਨ ਹਜੇ ਵੀ ਅ, ਮਤਲਬ ਜੇ ਅਟੈਂਪਟਸ ਤੋਂ ਪਹਿਲਾਂ ਸੇ ਨਹੀਂ ਕਲੀਅਰ ਕਰ ਪਾਇਆ ਤੇ ਉਹ ਲੱਗਾ ਰਹੇ। Finally the Indian government and the uh, government of India provides opportunities for them. Even if they don't clear in the first ten, ten attempts, eleven attempts, ਤਾਂ ਉਹ ਲੱਗੇ ਰਹਿਣ ਤਾਂ ਫਾਈਨਲੀ ਹੋ ਜਾਂਦਾ ਕਲੀਅਰ।
ਇੰਸਪੀਰੇਸ਼ਨ ਕੌਣ ਸੀ ਤੁਹਾਡੀ?
ਮੇਰੇ ਇੰਸਪੀਰੇਸ਼ਨ ਪਹਿਲਾਂ ਤਾਂ ਮੇਰੇ ਮਾਪੇ ਨੇ, ਮੇਰੀ ਫੈਮਿਲੀ ਹੈ, ਮੇਰਾ ਐਲਡਰ ਬ੍ਰਦਰ ਹੈ ਤੇ ਉਸ ਤੋਂ ਬਾਅਦ ਮੇਰੇ ਡਾਇਰੈਕਟਰ ਸਰ ਨੇ। He was Major General B S Grewal. He was my initial guidance factor, guiding factor. ਉਹਨਾਂ ਨੇ ਹੀ ਮੈਨੂੰ, he was he was earlier DEPCOM of N D A during two thousand eleven twenty twelve. ਤੋ ਉਹਨਾਂ ਨੇ ਮੇਰਾ ਦਿਮਾਗ ਹੀ ਉਦਾਂ ਦਾ ਫਰੇਮ ਕਰਤਾ ਕਿ ਫੌਜ ਵਿੱਚ ਜਿਵੇਂ ਵੀ ਰਹਿਣ ਸਹਿਣ ਦਾ ਹੁੰਦਾ ਹੈ, ਜਿਵੇਂ ਵੀ ਖੇਲ ਕੂਦ ਦਾ ਹੁੰਦਾ ਹੈ, ਉਹ ਦੋ ਸਾਲ 'ਚ ਮੈਂ ਕਾਫੀ ਕੁਝ ਸਿੱਖਿਆ ਤੇ ਉਹੀ ਸੀ ਮੇਰਾ ਇਨੀਸ਼ੀਅਲ ਗਾਈਡੈਂਸ ਫੈਕਟਰ, ਰੋਲ ਮਾਡਲ ਵੀ ਕਹਿ ਸਕਦੇ ਹਾਂ।
ਮਾਤਾ ਪਿਤਾ ਦਾ ਕਿੰਨਾ ਸਾਥ ਰਿਹਾ?
ਮਾਤਾ ਪਿਤਾ ਦਾ ਤਾਂ ਸਾਥ ਰਹਿੰਦਾ ਜੀ, ਮਾਤਾ ਪਿਤਾ ਤੋਂ ਬਿਨਾਂ ਮੈਂ ਇੱਥੇ ਤੱਕ ਨਹੀਂ ਆ ਪਾਉਂਦਾ। ਅ, ਜਦੋਂ ਮੈਂ ਯੰਗ ਹੁੰਦਾ ਸੀ, ਜਿੱਥੇ ਤੱਕ ਮੈਨੂੰ ਯਾਦ ਹੈ, ਮੈਂ ਚਲੋ ਬਾਅਦ ਚ ਮੈਂ ਮੈਥਸ 'ਚ ਵਧੀਆ ਹੋ ਗਿਆ, ਪਰ I was as far as I remember, when I was in class fourth or fifth, my father used to teach me. He was at that time he was good in uh, he used to teach me maths. My mother also used to teach me English. Right now I may be better than her in English. <laughs> She was the one who
Academy ਪੂਰੀ ਘਰ ਦੇ ਵਿੱਚ ਹੀ ਮੌਜੂਦ ਆ?
ਹਾਂਜੀ, ਇਹ ਕਹਿ ਸਕਦੇ ਹਾਂ ਮੇਰੇ ਪਾਪਾ ਪ੍ਰਿੰਸੀਪਲ ਨੇ ਆਪਣੇ। ਇਨੀਸ਼ੀਅਲ ਗਾਈਡੈਂਸ ਫੈਕਟਰ ਉਹੀ ਸੀ ਜਿਨ੍ਹਾਂ ਨੇ ਮੈਨੂੰ ਅ, ਰਾਹ ਦਿਖਾਇਆ ਤੇ ਮੈਂ ਉਹ ਰਾਹ ਤੇ ਸਹੀ ਚੱਲ ਪਿਆ।
ਜਿਵੇਂ ਪੰਜਾਬ ਦੇ ਵਿੱਚ ਇਸ ਵਕਤ ਨਸ਼ਿਆਂ ਦਾ ਛੇਵਾਂ ਦਰਿਆ ਚੱਲਦਾ ਔਰ ਨੌਜਵਾਨੀ ਪੂਰੀ ਗਰਕ ਹੋਈ ਪਈ ਹੈ, ਕੋਈ ਸੁਨੇਹਾ
ਠੀਕ ਮੈਂ ਬਾਰ-ਬਾਰ ਇਹੀ ਕਹਿ ਰਿਹਾ ਤੁਹਾਨੂੰ ਕਿ ਇਹ ਨਸ਼ੇ ਨਸ਼ੇ 'ਚ ਜੇ ਜੌ- ਨੌਜਵਾਨ ਆਉਂਦਾ ਹੈ ਤਾਂ ਕਹੀਂ ਨਾ ਕਹੀਂ ਉਹਦੇ ਘਰਦਿਆਂ ਦੀ ਤੇ ਉਹ ਗਾਈਡੈਂਸ ਦੀ ਗਲਤੀ ਹੈ। ਜੇ ਉਹਨੂੰ ਸਹੀ ਰਸਤੇ 'ਤੇ ਪਾ ਦਿੱਤਾ ਜਾਏ ਤਾਂ ਉਹ ਨਸ਼ੇ ਨਹੀਂ ਕਰੇਗਾ। ਜੇ ਉਹ ਸਹੀ ਸਕੂਲ 'ਚ ਜਾ ਰਿਹਾ, ਸਹੀ ਪੜ੍ਹ ਰਿਹਾ ਅਤੇ ਕਿਸੇ ਐਕਟੀਵਿਟੀ 'ਚ ਇਨਵੋਲਡ ਹੈ, ਤਾਂ ਉਹ ਨਸ਼ਿਆਂ ਵੱਲ ਨਹੀਂ ਜਾਏਗਾ। ਜੇ ਆਪਾਂ ਬਾਰ ਬਾਰ ਇੱਦਾਂ ਹੀ ਬੋਲਦੇ ਕਿ ਪੰਜਾਬ ਨਸ਼ੇ ਵੱਲ ਜਾ ਰਿਹਾ, ਨਸ਼ੇ ਵੱਲ ਜਾ ਰਿਹਾ, ਤਾਂ automatically he also he also get this thought in his mind that ਫਿਰ।
ਤੁਹਾ- ਤੁਹਾਡੇ ਮਨ 'ਚ ਕਿੱਦਾਂ ਥਾਟ ਆਇਆ, ਕਿੱਦਾਂ ਸੋਚ ਬਣੀ?
ਇਹ ਹਾਂਜੀ, ਬਚਪਨ ਤੋਂ ਹੀ।
ਪਹਿਲਾਂ ਬਚਪਨ ਤੋਂ ਹੀ ਸੋਚਿਆ?
ਮੈਂ ਜਿਵੇਂ ਦੱਸਿਆ ਤੁਹਾਨੂੰ, ਕਲਾਸ ਨਾਈਨ ਟੈਂਥ 'ਚ I used to see men in uniform, ਉਹ ਉਹਨਾਂ ਵੱਲ ਵੇਖ ਕੇ ਯੂਨੀਫਾਰਮ ਵੀ ਯੂਨੀਫਾਰਮ ਵੀ ਵਧੀਆ ਲੱਗਦੀ ਸੀ, ਜਿਹੜਾ ਤਰੀਕਾ ਹੈ ਫੌਜ ਵਾਲਿਆਂ ਦਾ ਰਹਿਣ ਸਹਿਣ ਦਾ, ਉਹ ਵੀ ਵਧੀਆ ਲੱਗਦਾ ਸੀ।
ਵੇਖ ਕੇ ਤੁਹਾਨੂੰ
ਅਤੇ ਜੇ ਮੇਰੇ ਫਾਦਰ ਨੇ ਮੈਨੂੰ ਸ਼ਾਇਦ ਗਾਈਡ ਨਾ ਕੀਤਾ ਹੁੰਦਾ ਉਹਨੂੰ, ਤਾਂ ਮੈਂ ਇੱਥੋਂ ਤੱਕ ਨਹੀਂ ਪਹੁੰਚ ਪਾਉਂਦਾ ਸੀ।
ਬਹੁਤ ਵਧੀਆ ਲੱਗਦਾ ਜੀ, ਮਤਲਬ ਬੱਚਾ ਤਰੱਕੀ ਲਏ, ਕਾਮਯਾਬੀ ਬਖਸ਼ੇ ਪਰਮਾਤਮਾ ਨੂੰ, ਤੇ ਬਹੁਤ ਚੰਗਾ ਲੱਗਦਾ।
ਤੁਹਾਡਾ ਸੁਪਨਾ ਸੀ ਜਾਂ ਬੱਚੇ ਦਾ ਸੁਪਨਾ?
ਤੇ ਮੈਂ ਤਾਂ ਇਹ ਵੀ ਕਹਾਂਗਾ ਵੀ ਹੁਣ ਤੇ ਬਹੁਤ ਹੀ ਹੈ, ਪਹਿਲਾਂ ਥੋੜ੍ਹਾ ਇਨੀਸ਼ੀਏਟਿਵ ਥੋੜ੍ਹਾ ਕੀਤਾ ਇਹਨੂੰ, ਬਾਕੀ ਮਿਹਨਤ ਇਹਦੀ ਹੈ, ਮਤਲਬ ਇਹਨੇ ਹਾਰਡ ਵਰਕ ਕੀਤਾ ਤੇ ਕਾਮਯਾਬੀ ਮਿਲਦੀ ਹੈ। ਵਾਹਿਗੁਰੂ ਨੇ ਉਹ ਮਿਹਨਤ ਨੂੰ ਫਲ ਲਾਇਆ।
ਕੋਈ ਦਿੱਕਤਾਂ ਦਿੱਕਤਾਂ ਪਰੇਸ਼ਾਨੀਆਂ ਆਈਆਂ?
ਦਿੱਕਤਾਂ ਵੇਖੋ ਹੁੰਦੀਆਂ ਨੇ, ਕਰੋਨਾ ਹੀ ਉਦੋਂ ਜਦੋਂ ਇਹ ਫਸਟ ਟਾਈਮ ਦੇ ਵਿੱਚ ਇਹ ਪੂਰਾ ਕੌਨਫੀਡੈਂਟ ਸੀਗਾ, ਬਟ ਕੋਈ ਵਜ੍ਹਾ ਕਰਕੇ ਨਹੀਂ ਹੋ ਪਾਇਆ, ਸੈਕਿੰਡ ਵੀ ਨਹੀਂ ਹੋਇਆ। ਉਹ ਕੋਵਿਡ ਦੇ ਵਿੱਚ ਦੋ ਤਿੰਨ ਚਾਂਸ ਜਿਹੜੇ ਮਿਸ ਹੋ ਗਏ, then finally.
ਜੀ।
ਹਾਂਜੀ, ਬਿਲਕੁਲ ਅਚੀਵ।
ਕੋਈ ਸੁਨੇਹਾ ਅ, ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਇਹ ਵੀ ਬੱਚਿਆਂ ਨੂੰ ਥੋੜ੍ਹਾ ਨਸ਼ੇ ਪੱਤੇ ਤੋਂ ਦੂਰ ਰਹਿਣ, ਆਪਣੀ ਸਿਹਤ ਦਾ ਖਿਆਲ ਰੱਖਣ, ਖੇਡ ਖੇਡਾਂ ਖੇਡਣ, ਕੋਈ ਕੋਈ ਵੀ ਗੇਮ ਜਿਹੜੀ ਹੈਗੀ ਉਹ ਕਰਨ, ਪੜ੍ਹਾਈ ਵਿੱਚ ਖਿਆਲ ਰੱਖਣ ਅਤੇ ਗਿਆਨ ਪ੍ਰਾਪਤ ਕਰਨ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਸਮੇਂ ਦੇ ਤੇ ਮੁਤਾਬਕ ਕਿਵੇਂ ਚੱਲਣਾ, ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਜੀ ਆਹ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ, ਬਹੁਤ ਜ਼ਿਆਦਾ ਜੀ। ਵਾਹਿਗੁਰੂ ਦਾ ਬਾਰ-ਬਾਰ ਇੱਥੇ ਸ਼ੁਕਰੀਆ ਅਦਾ ਕਰ ਰਹੇ ਹਾਂ। ਉਹ ਪਰਮਾਤਮਾ ਦੀ ਕਿਰਪਾ ਸਦਕਾ, ਵਾਹਿਗੁਰੂ ਦੀ ਕਿਰਪਾ, ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕਾ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਉਹਦੀ ਕਿਰਪਾ ਤੇ ਜੇ ਮਿਹਨਤ ਵੀ ਕੋਈ ਕਰਦਾ ਬੱਚਾ ਜਾਂ ਸਹੀ ਪਾਸੇ ਲੱਗਦਾ ਤੇ ਉਹਦੀ ਕਿਰਪਾ ਹਨਾ ਆਪਣੇ ਉਹ ਹੁੰਦੀ ਹੈ ਨਾਲ, ਤੇ ਫੇਰ ਹੀ ਹੈ ਮਾਂ ਬਾਪ ਦਾ ਆਸ਼ੀਰਵਾਦ, ਉਹਦੀ ਸਖਤ ਮਿਹਨਤ ਤੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਤੋਂ ਬਿਨਾਂ ਕੁਛ ਵੀ ਕੰਪਲੀਟ ਨਹੀਂ ਹੁੰਦਾ। ਉਹਦਾ ਆਸ਼ੀਰਵਾਦ ਰਿਹਾ ਹੈ ਤੇ ਆਪਣੇ ਸਕਸੈਸ ਹੋਇਆ ਹੈ। ਤੇ ਮੇਰਾ ਤੇ ਇਹੀ ਸੰਦੇਸ਼ ਹੈ ਵੀ ਜੇ ਕੋਈ ਇੱਕ ਵਾਰੀ, ਦੋ ਵਾਰੀ ਮਤਲਬ ਉਹਦੇ ਤੇ ਔਖਾ ਹੁੰਦਾ ਹੈ, ਸਾਰੀ ਤਿਆਰੀ ਕਰਨੀ, ਬਾਅਦ ਚ ਇੱਕ ਨਵੇਂ ਸਿਰੇ ਤੋਂ ਫੇਰ ਸਾਰਾ ਹੀ ਮਤਲਬ ਤਿਆਰੀ ਕਰਨੀ, ਜਿਵੇਂ ਕਈਆਂ ਦਾ ਜ਼ੋਰ ਹੋ ਜਾਂਦਾ ਵੀ ਆਪਾਂ ਇੱਕ ਜਾਂ ਦੋ ਵਾਰੀ ਮਤਲਬ ਇਹ ਕਰ ਲਿਆ ਤਾਂ ਉਸ ਤੋਂ ਬਾਅਦ ਉਹ ਹੌਸਲਾ ਹਾਰ ਜਾਂਦੇ ਨੇ ਵੀ ਨਹੀਂ ਹੁਣ, ਪਰ ਇਹਨੇ ਹਿੰਮਤ ਨਹੀਂ ਹਾਰੀ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਸਿਰ ਤੇ ਰਿਹਾ ਹੈ ਤੇ ਹੁਣ ਉਹ ਆਪਣੇ ਕਾਮਯਾਬ ਹੋਇਆ।
ਘਬਰਾਉਣ ਦੀ ਗੱਲ। ਬਚਪਨ 'ਚ ਕਿੱਦਾਂ ਦਾ ਸੁਭਾਅ ਸੀ, ਕਿੱਦਾਂ ਦੀ ਨੇਚਰ ਸੀ?
ਹਾਂਜੀ, ਬਹੁਤ ਵਧੀਆ ਸੀ ਇਹਦਾ ਸੁਭਾਅ ਜੀ, ਬਹੁਤ ਹੀ ਹੈਲਪਿੰਗ ਨੇਚਰ ਸੀ। ਈਵਨ ਮੇਰੇ ਮਤਲਬ ਦੋਨੋਂ ਬੇਟੇ ਹੀ ਨੇ, ਕੋਈ ਡਾਟਰ ਨਹੀਂ, ਤੇ ਮੈਨੂੰ ਇਹਨੇ ਕਦੀ ਡਾਟਰ ਦੀ ਵੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮਤਲਬ ਕਿ ਬੱਚ- ਮਤਲਬ ਬਹੁਤ ਹੀ ਜ਼ਿਆਦਾ ਹੈਲਪਿੰਗ ਨੇਚਰ ਔਰ ਮਤਲਬ ਹਰ ਚੀਜ਼, ਹਰ ਮਤਲਬ ਜੇ ਕਿਤੇ ਮੈਂ ਸਿੱਕ ਹੋ ਗਈ ਹਾਂ ਤਾਂ ਮਤਲਬ ਕਿ ਮੈਨੂੰ ਮਤਲਬ ਇੰਨੀ ਕੇਅਰ ਕਰਨੀ। ਈਵਨ ਮੈਂ ਸੌਂ ਗਈ ਹਾਂ, ਮੇਰੇ ਉੱਪਰ ਬਲੈਂਕਟ ਓੜ੍ਹਨਾ, ਉੱਠ ਕੇ ਮਮਾ ਦੁੱਧ ਪੀ ਲਓ, ਮੈਡੀਸਨ ਲੈ ਲਓ। ਮਤਲਬ ਮੈਂ ਕੀ ਦੱਸਾਂ ਤੁਹਾਨੂੰ ਕਿ ਬਹੁਤ ਹੀ ਵਧੀਆ ਨੇਚਰ ਇਹਦੀ, ਬਹੁਤ ਹੀ ਵਧੀਆ ਨੇਚਰ ਹੈ ਤੇ ਮਿਹਨਤੀ ਵੀ ਬਹੁਤ ਹੈ।
ਕਿਤੇ ਕੋਈ ਕਿਤੇ ਕੋਈ ਸਮਾਂ ਆਇਆ ਜਦੋਂ ਲੱਗਾ ਕਿ ਅਹ, ਬੱਚਾ ਮਤਲਬ ਥੋੜ੍ਹਾ ਜਿਹਾ ਮਨ ਨੂੰ ਢਾਹ ਰਿਹਾ, ਦਿਲ ਢਾਹ ਰਿਹਾ?
ਹਾਂਜੀ ਹਾਂਜੀ ਜਦੋਂ ਇਹਨੇ ਥਰਡ ਟਾਈਮ ਇੰਟਰਵਿਊ ਦਾ ਰਿ- ਆਇਆ ਮਤਲਬ ਦੇ ਕੇ, ਤੇ ਥਰਡ ਟਾਈਮ ਇਹਦਾ ਥੋੜਾ ਕਿਸੇ ਵੇਲੇ ਮਤਲਬ ਦੋ ਟਾਈਮ ਇਹਨੇ ਕਪੂਰਥਲੇ ਦਿੱਤੀ ਸੀ, ਸੈਨਿਕ ਸਕੂ- ਆਪਣੇ ਅਹ ਇਹਦਾ ਅਹ ਬਣਿਆ ਸੀ ਸੈਂਟਰ, ਉੱਥੋਂ ਇਹ ਨਹੀਂ ਕਰ ਪਾਇਆ ਕਲੀਅਰ, ਕਿਉਂਕਿ ਉਹਨਾਂ ਨੇ ਪੰਜਾਬ ਦੇ ਬੱਚੇ ਮਤਲਬ ਬਹੁਤ ਜ਼ਿਆਦਾ ਘੱਟ ਉਸ ਟਾਈਮ ਤੇ। ਤੇ ਬਾਅਦ 'ਚ ਇਹਦੀ ਜਿਹੜੀ ਮੈਸੂਰ ਬੈਂਗਲੌਰ ਤੋਂ ਹੋਈ ਹੈ, ਬਾਅਦ 'ਚ ਮਤਲਬ ਇਹਨੇ ਕਲੀਅਰ ਕੀਤਾ। ਤੇ ਮੈਂ ਤਿੰਨ ਟਾਈਮ ਤੋਂ ਬਾਅਦ ਇਹ ਥੋੜਾ ਹੋ ਗਿਆ ਸੀ ਕਿ ਮੈਂ ਕੋਈ ਹੋਰ ਵੇ ਜਾਂ ਮਤਲਬ ਬਾਹਰ ਤੇ ਮੈਂ ਮਮਾ ਜਾਣਾ ਨਹੀਂ, ਤੇ ਪਰ ਮੈਂ ਉਹਦਾ ਖਿਆਲ ਇਸ ਤੋਂ ਹਟ ਦੂਰ ਨਹੀਂ ਹੁੰਦਾ ਸੋਚਦਾ ਸੀ, ਪਰ ਇਹ ਫਿਰ ਉਦੋਂ ਉੱਥੇ ਹੀ ਆ ਜਾਂਦਾ ਸੀ ਕਿ ਨਹੀਂ, ਮੈਂ ਇਹੀ ਕਰਨਾ ਹੈ। ਫਿਰ ਆਪਾਂ ਵੀ ਇਹਨੂੰ ਇਹੀ ਇਨਕਰੇਜ ਕੀਤਾ ਕਿ ਤੂੰ ਆਪਣੇ ਇਹਦੇ, ਹਾਂਜੀ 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 ਡੈਡੀਕੇਟਡ ਰਿਹਾ, ਸਮਰਪਿਤ ਰਿਹਾ।
ਆਪਣੇ ਡੈਡੀਕੇਟ।
ਔਰ ਆਪਣੇ ਜਿਹੜੇ ਏ ਐਫ ਪੀ ਆਈ ਮੋਹਾਲੀ ਦੇ ਡਾਇਰੈਕਟਰ ਗਰੇਵਾਲ ਸਰ, ਮਤਲਬ ਉਹਨਾਂ ਨੇ ਇਹਨੂੰ ਬਹੁਤ ਜ਼ਿਆਦਾ, ਜਦੋਂ ਉਸ ਟਾਈਮ ਉੱਥੇ ਪੜ੍ਹਦਾ ਸੀ, ਉਸ ਟਾਈਮ ਹੀ ਉਹਨਾਂ ਨੇ ਇਹਦੀ ਆਬਜ਼ਰਵੇਸ਼ਨ ਤੋਂ ਹੀ ਕਹਿ ਤਾ ਸੀ ਕਿ ਤੂੰ ਜ਼ਰੂਰ ਅਫਸਰ ਬਣੇਗਾ। ਤੇ ਬਟ ਕਈ ਵਾਰੀ ਉਹ ਆਪਣਾ ਡਾਇਰੈਕਟ ਸਾਥ ਨਹੀਂ, ਸਮਾਂ ਜਾਂ ਕਹਿ ਲਓ ਹੈ ਨਾ, ਸਾਥ ਨਹੀਂ ਦਿੰਦੀ ਕਿਸਮਤ, ਤੇ ਪਰ ਇਹਨੇ ਕਰਕੇ ਹੀ ਛ- ਮਤਲਬ ਆਪਣਾ ਛੱਡਿਆ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ ਕਲੀਅਰ।
ਇੱਕ ਮਦਰ ਹੋਣ ਦੇ ਨਾਤੇ ਹੋਰ ਜਿਹੜੇ ਬੱਚੇ ਨੌਜਵਾਨ ਨੇ, ਉਹਨਾਂ ਨੂੰ ਕੋਈ ਸੁਨੇਹਾ ਤੁਹਾਡਾ?
ਜੀ। ਹਾਂਜੀ, ਮੈਂ ਤਾਂ ਇਹੀ ਸਭ ਨੂੰ ਮੈਸੇਜ ਦੇਵਾਂਗੀ ਕਿ ਮਤਲਬ ਸਭ ਤੋਂ ਪਹਿਲਾਂ ਤੇ ਪੇਰੈਂਟਸ ਪੇਰੈਂਟਸ ਦਾ ਰੋਲ ਹੈ, ਕਿਉਂਕਿ ਅੱਜ ਕੱਲ੍ਹ ਕਈ ਵਾਰੀ ਬੱਚੇ ਜਿਹੜੇ ਨੇ ਥੋੜ੍ਹਾ ਮਤਲਬ ਥੋੜ੍ਹਾ ਜ਼ਿਆਦਾ ਮੇ ਪੇਰੈਂਟਸ ਕਹਿਣ 'ਤੇ ਬੱਚੇ ਥੋੜ੍ਹਾ ਮਤਲਬ ਥੋੜ੍ਹਾ ਪਰ ਖਿੱਝ ਜਾਂਦੇ ਨੇ, ਤੇ ਪੇ ਫਿਰ ਪੇਰੈਂਟਸ ਉਹਨਾਂ ਨੂੰ ਮੋਟੀਵੇਟ ਕਰਨਾ ਕਿ ਨਹੀਂ, ਹੁਣ ਇਹ ਇਸ ਤਰ੍ਹਾਂ ਨਹੀਂ, ਮਤਲਬ ਲਾਸਟ ਤੱਕ ਇਹਨਾਂ ਦੀ ਮਤਲਬ ਉਹਨਾਂ ਨੂੰ ਸਮਾਂ ਦੇਵੋ, ਭਾਵੇਂ ਕੋਈ ਡਿਊਟੀ ਸਰਵਿਸ ਵੂਮੈਨ ਹੈ ਜਾਂ ਮਦਰ ਹੈ, ਬਸ ਬੱਚਿਆਂ ਨੂੰ ਸਮਾਂ ਦੇਵੋ ਤੇ ਬੱਚੇ ਕਦੇ ਵੀ ਭਟਕਣਗੇ ਨਹੀਂ।
ਉਹਦੀ ਪਹਿਲਾਂ ਪੁੱਛਿਆ ਸੀ ਕਿ ਸਾਡੇ ਸਾਡੇ ਮਨ 'ਚ ਖਿਆਲ ਕਿੱਦਾਂ ਆਇਆ। ਸੋ ਤੁਹਾਡਾ ਪਿੰਡ ਵੇਖੋਗੇ, ਸਾਡੇ ਪਿੰਡ 'ਚ ਦਸ ਤੋਂ ਬਾਰਾਂ ਵੱਧ ਹੀ ਘਰ ਹੋਣੇ ਆ ਜਿਹੜੇ ਆਰਮੀ ਵਿੱਚ ਹੈਗੇ ਆ। So I remember when I was in seventh, ਆਪਾਂ ਛੋਟੀ ਸੱਤਵੀਂ ਅੱਠਵੀਂ ਕਲਾਸ 'ਚ ਹੁੰਦੇ ਆ, ਆਲਮੋਸਟ ਸਾਡਾ ਸਾਰਾ ਪਿੰਡ ਵੜਾਲਾ ਬੰਗ ਵਾਲੀ ਗਰਾਊਂਡ ਤੇ ਜਾਂਦਾ ਹੈ। So that's where we get he get the inspiration to join the armed forces, and ਉਧਰ ਵੀ ਹੈਗੀ ਮਾਪਿਆਂ ਦੀ ਹੱਲਾਸ਼ੇਰੀ ਤੇ ਪ੍ਰਾਊਡ ਦੀ ਗੱਲ ਹੈ ਤੇ ਆਪਾਂ ਤੇ ਹਰ ਵੇਲੇ ਪ੍ਰਾਊਡ ਹੀ ਰਹੀਦਾ। When I was in Canada, ਆਪਾਂ ਬੜੇ ਮਾਣ ਨਾਲ ਦੱਸਦੇ ਹਾਂ ਕਿ ਸਾਡਾ ਭਰਾ ਲੈਫਟੀਨੈਂਟ ਹੈ ਇੰਡੀਅਨ ਆਰਮਡ ਫੋਰਸਸ ਵਿੱਚ ਤੇ again, I'm very proud of my brother.
ਹੁਣ ਲੱਗਦਾ ਨਹੀਂ ਕਿ ਵੀ ਤੁਸੀਂ ਵੀ ਕਿਤੇ ਜੁਆਇਨ ਕਰ ਲੈਂਦੇ ਤੇ?
ਨਹੀਂ, I I tried as well to join I F P I, but I did not succeed. So ਇੱਕ ਰਸਤਾ ਬੰਦ ਹੁੰਦਾ ਹੈ, ਦੋ ਹੋਰ ਖੁੱਲ ਜਾਂਦੇ ਆ। So I didn't went in Canada. Uh, I'm right now uh, a diesel technician and hopefully I'll be become a mechanical engineer. So again, yeah, ਜਿਵੇਂ ਤੁਸੀਂ ਕਿਹਾ, ਨਸ਼ੇ ਪੱਤੇ ਤੋਂ ਦੂਰ ਰਹਿਣਾ ਚਾਹੀਦਾ। ਜੇ ਨਹੀਂ ਹੁੰਦਾ, there's a lot of opportunities uh, in Government of India or anywhere, but you need to be have a strong base and a strong focus.
ਹੋਰ ਬੜੇ ਰਸਤੇ ਹੈਗੇ। focus.
ਤੁਸੀਂ ਦੇਖ ਰਹੇ ਹੋ Star News Punjabi.